ਲੋਹੀਆਂ ਖਾਸ ਦੇ ਪਿੰਡ ਗਿੱਦੜਪਿੰਡੀ ਕੋਲ ਜਲੰਧਰ ਫਿਰੋਜ਼ਪੁਰ National Highway ਤੇ ਲੋਕਾਂ ਵੱਲੋਂ ਧਰਨਾ ਲਗਾਇਆ ਗਿਆ। ਇਸ ਮੌਕੇ ਆਮ ਆਦਮੀ ਪਾਰਟੀ ਦੇ ਯੂਥ ਵਿੰਗ ਦੇ ਜ਼ਿਲ੍ਹਾ ਇੰਚਾਰਜ ਰਜਿੰਦਰ ਸਿੰਘ ਭੁੱਲਰ ਨੇ ਕਿਹਾ ਕਿ ਉਹ ਥਾਣਾ ਲੋਹੀਆਂ ਖਾਸ ਦੇ ਪਿੰਡ ਮੁੰਡੀ ਕਾਲੂ ਵਿਖੇ ਸਤਲੁਜ ਦਰਿਆ ਵਿਖੇ ਲੱਗੇ ਕਮਜ਼ੋਰ ਐਡਵਾਂਸ ਬੰਨ੍ਹ ਨੂੰ ਪੱਕਾ ਕਰਨ ਲਈ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਆਪਣੇ ਸਾਥੀਆਂ ਨਾਲ ਗਏ ਸਨ ਕਿ ਉੱਥੇ ਫਸਦੇ ਕੁਝ ਲੋਕਾਂ ਨੇ ਉਹਨਾਂ ਉੱਪਰ ਹਮਲਾ ਕਰ ਦਿੱਤਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਹਾਂਜੀ, ਮੈਂ ਰਜਿੰਦਰ ਸਿੰਘ।
ਮੈਂ Rajinder Singh Bhullar, Aam Aadmi Party district incharge youth wing. ਸਾਡਾ ਇੱਥੇ ਨੇੜੇ ਅ, ਪਿੰਡ ਮੁੰਡੀ ਕਾਲੂ ਇੱਕ ਐਡਵਾਂਸ ਬੰਨ ਲੱਗਿਆ ਜੀ। ਅਸੀਂ ਉਹ ਬੰਨ ਬੰਨਣ ਵਾਸਤੇ ਸੰਗਤ ਲੈ ਕੇ ਨਾਲ ਆਏ ਸੀ ਔਰ ਉਸ ਬੰਨ ਦੇ ਅੰਦਰ ਕਰੀਬ ਪੰਦਰਾਂ ਸੌ ਏਕੜ ਜਿਹੜੀ ਜ਼ਮੀਨ ਆ, ਉਹ ਅ, ਮਾਰੇ ਹੇਠਾਂ ਬੰਨ ਦੇ ਅੰਦਰ ਆਉਂਦੀ ਜਿਹੜੀ। ਉੱਥੋਂ ਦੇ ਕੁਝ ਸਿਆਸੀ ਸ਼ਹਿ ਨਾਲ ਗੁੰਡਿਆਂ ਨੇ ਸਾਡੇ ਤੇ ਹਮਲਾ ਕੀਤਾ, ਸਾਡੇ ਤੇ ਫਾਇਰ ਕੀਤਾ ਉਹਨਾਂ ਨੇ ਮਾਰਨ ਦੀ ਨੀਤ ਨਾਲ। ਸੋ ਅਸੀਂ ਉੱਥੇ ਸਾਰੇ ਇਕੱਠੇ ਹੋਣ ਕੇ ਵੀ ਧਿਆਨ ਕੇ ਇਨਸਾਫ ਲਈ ਬੈਠੇ ਸੀਗੇ। ਹੁਣ ਸਾਡੇ ਐਸਐਚਓ ਸਾਹਿਬ ਆਏ ਨੇ ਅ, ਬਲਵਿੰਦਰ ਸਿੰਘ ਭੁੱਲਰ ਸ਼ਾਹਕੋਟ ਤੋਂ, ਉਹਨਾਂ ਸਾਨੂੰ ਭਰੋਸਾ ਦਵਾਇਆ ਉਹਨਾਂ ਦੇ ਬਣਦੀ ਜਿਹੜੀ ਕਾਰਵਾਈ ਕੀਤੀ ਜਾਊਗੀ ਔਰ ਉਹਨਾਂ ਦੀ ਨਲਾਇਕੀ ਕਾਰਨ ਉਹ ਬੰਨ ਵੀ ਟੁੱਟ ਗਿਆ ਔਰ ਪੰਦਰਾਂ ਸੌ ਏਕੜ ਜਿਹੜੀ ਅ, ਝੋਨੇ ਦੀ ਫਸਲ ਵੀ ਸਾਰੀ ਮਾਰੀ ਗਈ, ਨੁਕਸਾਨ ਹੋਊਗਾ ਦਾ। ਸੋ ਇਸ ਸੰਬੰਧ ਵਿੱਚ ਅਸੀਂ ਇੱਥੇ ਬੈਠੇ ਸੀਗੇ।
ਕੋਈ ਹੋਰ ਕਿ- ਕਿਹੜੇ ਕਿਹੜੇ ਬੰਦੇ ਸੀ ਉਧਰੋਂ ਜਿਹੜੇ?
ਇਹ ਪ- ਪਿੰਡ ਮੁੰਡੀ ਕਾਲੂ ਤੋਂ ਸਵਰਨ ਸਿੰਘ, ਉਹਨਾਂ ਦਾ ਇੱਕ ਬ੍ਰਦਰ ਸੀ ਪਿਸ਼ੌਰਾ ਸਿੰਘ, ਇੱਕ ਉਹਨਾਂ ਦਾ ਬ੍ਰਦਰ ਕੁਲਦੀਪ ਸਿੰਘ, ਉਹਨਾਂ ਦਾ ਭਤੀਜਾ ਕਰਮਜੀਤ ਸਿੰਘ ਔਰ ਇੱਕ ਉਹਨਾਂ ਦਾ ਭਤੀਜਾ ਸੀਗਾ ਸਰਬਜੀਤ ਸਿੰਘ, ਇੱਕ ਉਹਨਾਂ ਦਾ ਅਹ, ਭਤੀਜਾ ਸੀਗਾ ਆਕਾਸ਼ਦੀਪ ਸਿੰਘ। ਇਹਨਾਂ ਸਾਰਿਆਂ ਨੇ ਪਹਿਲਾਂ ਤਾਂ ਸਾਡੇ ਨਾਲ ਡਾਂਗਾ ਸੋਟਿਆਂ ਨਾਲ ਵਾਰ ਕੀਤਾ ਔਰ ਉਸ ਤੋਂ ਬਾਅਦ ਸਵਰਨ ਸਿੰਘ ਨੇ ਮੇਰੇ ਤੇ ਆਪਣੀ ਤਿੰਨ ਸੌ ਪੰਦਰਾਂ ਰਾਈਫਲ ਨਾਲ ਮਾਰਨ ਦੀ ਨੀਤ ਨਾਲ ਫਾਇਰ ਕੀਤਾ ਔਰ ਕੁਦਰਤੀ ਮੇਰੇ ਉਹ ਅ, ਫਾਇਰ ਨਹੀਂ ਲੱਗਿਆ ਔਰ ਅਸੀਂ ਉਸ ਤੋਂ ਜਾਨ ਆਪਣੀ ਬਚਾ ਕੇ ਆਪਣਾ ਪਰਿਵਾਰ ਲੈ ਕੇ ਸਾਰੇ ਅਸੀਂ ਬੰਦੇ ਇੱਥੇ ਆਣ ਕੇ ਬੈਠੇ ਇਨਸਾਫ ਦੀ ਮੰਗ ਕਰਦੇ ਸੀਗੇ। ਸੋ ਸਾਨੂੰ ਐਸਐਚਓ ਸਾਹਿਬ ਨੇ ਭਰੋਸਾ ਦਵਾਇਆ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ। ਸੋ ਪ੍ਰਸ਼ਾਸਨ ਦਾ ਧੰਨਵਾਦ। ਰਸਤਾ ਖੋਲ੍ਹ ਦਿੱਤਾ ਗਿਆ ਜੀ ਹੁਣ।
ਇਸ ਮੌਕੇ ਪ੍ਰਦਰਸ਼ਨ ਕਰ ਰਹੇ ਲੋਕਾਂ ਨੇ ਰਜਿੰਦਰ ਸਿੰਘ ਭੁੱਲਰ ਉੱਪਰ ਹਮਲਾ ਕਰਨ ਵਾਲਿਆਂ ਖਿਲਾਫ ਕਾਰਵਾਈ ਦੀ ਮੰਗ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਵਿੰਦਰ ਸਿੰਘ, ਪਿੰਡ ਮੁੰਡੀ ਕਾਲੂ, ਕਿਸਾਨ ਸੰਘਰਸ਼ ਕਮੇਟੀ ਜ਼ਿਲ੍ਹਾ ਪ੍ਰਧਾਨ ਜਲੰਧਰ ਦੇ ਰਹਿਣ ਵਾਲੇ ਆ, ਜੋ ਕਿ ਅਸੀਂ ਇੱਥੋਂ ਪੱਚੀ ਤੋਂ ਤੀਹ ਸਾਲ ਹੋ ਗਏ ਸਾਡੇ ਐਡਵਾਂਸ ਬੰਨ ਜਿਹੜਾ ਵਈਨ ਦੇ ਉੱਤੇ ਬੰਨਿਆ ਹੋਇਆ ਸੀਗਾ। ਸੰਗਤਾਂ ਦੇ ਸਹਿਯੋਗ ਨਾਲ, ਸਰਕਾਰ ਦੇ ਸਹਿਯੋਗ ਨਾਲ ਦੋ ਹਜ਼ਾਰ ਉੱਨੀ ਤੋਂ ਬਾਅਦ ਉੱਤੇ ਸਰਕਾਰੀ ਸਾਨੂੰ ਨਹੀਂ ਮਸ਼ੀਨਰੀ ਮਿਲੀ, ਨਹੀਂ ਇਹ ਮਿੱਟੀ ਪਾਈ। ਆਪਦੇ ਸਹਿਯੋਗ ਦੇ ਨਾਲ ਅਸੀਂ ਇਹਦੇ ਉੱਤੇ ਮਿੱਟੀ ਪਾ ਕੇ ਤੇ ਇਹਨੂੰ ਕਾਮਯਾਬ ਕੀਤਾ। ਤੇ ਉਹ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਏ ਆ, ਇਹ ਬੰਨ ਪਿਸ਼ੌਰਾ ਸਿੰਘ, ਸਵਰਨ ਸਿੰਘ ਇਹਨਾਂ ਦੇ ਮੱਥੋਂ ਬੜਾ ਜ਼ਿਆਦਾ ਖਿੱਲਰ ਗਿਆ ਸੀਗਾ। ਇਹਨਾਂ ਸਤਾਸੀ ਤੋਂ ਲੈ ਕੇ ਇਹ ਬੰਨ ਦੇ ਉੱਤੇ ਨਾ ਤੇ ਮਿੱਟੀ ਪਾਈ ਆ ਤੇ ਨਾ ਪਾਉਣ ਦਿੱਤੀ ਆ ਨਗਰ ਵਾਲਿਆਂ ਨੂੰ। ਬੰਨ ਟੁੱਟਣ ਕਾਰਨ ਹੁਣ ਉਥੋਂ ਬੰਨ ਬਿਲਕੁਲ ਕਮਜ਼ੋਰ ਹੋਇਆ ਪਿਆ ਵਾ। ਅੱਜ ਇਲਾਕਾ ਸਾਰਾ ਆਪਣੇ ਗਿਆ ਜਲੰਧਰ ਡੀਸੀ ਸਾਹਿਬ ਕੋਲੇ। ਡੀਸੀ ਸਾਹਿਬ ਨੇ ਵਿਸ਼ਵਾਸ ਦਵਾਇਆ ਵੀ ਤੁਹਾਡਾ ਬੰਨ ਬਣਾਉਣੇ ਆ ਅਸੀਂ ਪ੍ਰਸ਼ਾਸਨ ਦੇ ਨਾਲ।
ਇੱਥੋਂ ਮੁੜ ਕੇ ਉਹਨਾਂ ਨੇ ਫੋਨ ਕੀਤਾ ਐਸਡੀਐਮ ਸਾਹਿਬ ਨੂੰ, ਐਸਡੀਐਮ ਸਾਹਿਬ ਨੇ ਪ੍ਰਸ਼ਾਸਨ ਨੂੰ ਭੇਜਿਆ ਇੱਥੇ। ਅਸੀਂ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਨਾਲ ਪੁਲਿਸ ਮੁਲਾਜ਼ਮ ਆ, ਨਾਲ ਤਹਿਸੀਲਦਾਰ ਸਾਹਿਬ ਆ ਤੇ ਸਾਰੇ ਅਸੀਂ ਰਲ ਕੇ ਉੱਥੇ ਬੰਨ੍ਹ ਤੇ ਗਏ ਵੀ। ਅਸੀਂ ਆਖਿਆ ਵੀ ਚਲੋ ਜਾ ਕੇ ਬੰਨ੍ਹ ਦਾ ਜਾਇਜ਼ਾ ਲੈਂਦੇ ਆ, ਲੈ ਕੇ ਵੀ ਸੰਗਤ ਨਾਲ ਰਲ ਕੇ ਸੰਗਤ ਰੂਪੀ ਬੰਨ੍ਹ ਨੂੰ ਬੰਨ੍ਹਦੇ ਆ। ਜਦੋਂ ਅਸੀਂ ਉੱਥੇ ਪਹੁੰਚੇ ਆ ਤੇ ਇਹਨਾਂ ਦੇ ਮੁੰਡੇ ਅੱਗੋਂ ਸਾਡਾ ਇੱਥੇ ਆਮ ਆਦਮੀ ਪਾਰਟੀ ਦਾ ਪ੍ਰਧਾਨ ਆ ਰਜਿੰਦਰ ਸਿੰਘ ਭੁੱਲਰ, ਉਹਦੇ ਗਲ ਪੈ ਗਏ ਆ ਆਪਣੇ ਲੈ ਕੇ ਕਹੀਆਂ ਲੈ ਕੇ ਬਰਛੇ ਲੈ ਕੇ। ਨਾਲ ਇਹਨਾਂ ਦਾ ਮਗਰੋਂ ਇੱਕ ਬੰਦਾ ਅਸਲਾ ਲੈ ਕੇ ਵੀ ਆਉਣ ਡਿਆ ਸੀਗਾ, ਉਹ ਰਸਤੇ ਦੇ ਵਿੱਚੋਂ ਵਾਪਸ ਮੁੜ ਗਿਆ ਸਵਰਨ ਸਿੰਘ। ਇਹ ਸਾਨੂੰ ਅਸਲੇ ਦੇ ਜ਼ੋਰ ਦੇ ਉੱਤੇ ਨਾ ਤਾਂ ਬੰਨ੍ਹ ਬੰਨਣ ਦਿੰਦੇ ਆ ਤੇ ਨਾ ਇਹ ਆਪ ਬੰਨ੍ਹਦੇ ਆ, ਜੋ ਕਿ ਬਾਰਾਂ ਤੇਰਾਂ ਸੌ ਕਿੱਲਾ ਅੱਜ ਪਾਣੀ ਦੀ ਮਾਰ ਦੇ ਵਿੱਚ ਡੁੱਬਣ ਡਿਆ ਵਾ ਇਸ ਟਾਈਮ। ਸੋ ਅਸੀਂ ਇਹ ਅਪੀਲ ਕਰਦੇ ਹਾਂ ਸਰਕਾਰ ਤੋਂ, ਇਹ ਪਰਿਵਾਰ ਦੇ ਉੱਤੇ ਪੁਰਜ਼ੋਰ ਅਪੀਲ ਕਰਦੇ ਹਾਂ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਗੁਰਦੀਪ ਸਿੰਘ ਭੰਡਾਲ, ਸੂਬਾ ਜਨਰਲ ਸਕੱਤਰ, ਪੰਜਾਬ ਕਿਸਾਨ ਯੂਨੀਅਨ ਬਾਗੀ, ਟੀਮ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ। ਅੱਜ ਜੋ ਇੱਥੇ ਗਿੱਦੜਪਿੰਡੀ ਪੁਲ ਦੇ ਉੱਪਰ ਧਰਨਾ ਲਾਇਆ ਗਿਆ ਵਾ, ਇਹ ਨਾਲ ਹੀ ਪਿੰਡ ਹੈ ਜਿੱਥੇ ਅ, ਮੁੰਡੀਆਂ ਮੁੰਡੀਆਂ ਕਾਲੂ ਤੇ ਅ, ਉੱਥੇ ਜਿਹੜਾ ਹੈਗਾ ਵਾ ਐਡਵਾਂਸ ਬੰਨ ਜੋ ਪਿਛਲੇ ਅ, ਤੀਹ ਸਾਲਾਂ ਤੋਂ ਕਿਸਾਨਾਂ ਦੁਆਰਾ ਆਪ ਲਗਾਇਆ ਗਿਆ ਸੀਗਾ, ਉਸ ਬੰਨ ਨੂੰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਅੱਜ ਤੋੜ ਦਿੱਤਾ ਗਿਆ ਵਾ।
ਮੁੰਡੀ ਕਾਲੂ।
ਤੇ ਜਿਸ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਦੱਸਿਆ ਕਿ ਲਗਭਗ ਤੇਰਾਂ ਸੌ ਏਕੜ ਜਿਹੜੀ ਖੜੀ ਝੋਨੇ ਦੀ ਫਸਲ ਆ, ਉਹ ਹੜ੍ਹਾਂ ਦੀ ਮਾਰ ਹੇਠ ਆ ਗਈ ਆ। ਪੰਜਾਬ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਚਾਹੇ ਅ, ਜ਼ਿਲ੍ਹਾ ਕਪੂਰਥਲਾ ਹੋਵੇ, ਅੱਜ ਅਸੀਂ ਫਿਰੋਜ਼ਪੁਰ ਤੋਂ ਆ ਰਹੇ ਹਾਂ, ਸਾਰੇ ਜ਼ਿਲ੍ਹੇ ਹੀ ਲਗਭਗ ਹੜ੍ਹਾਂ ਦੀ ਮਾਰ ਹੇਠ ਨੇ। ਇਹ ਪ- ਪੰਜਾਬ ਸਰਕਾਰ ਦਾ ਤੇ ਜ਼ਿਲ੍ਹਾ ਪ੍ਰਸ਼ਾਸਨਾਂ ਦਾ ਜਿਹੜਾ ਹੈਗਾ ਵਾ ਫੇਲੀਅਰ ਆ। ਪਰ ਅੱਜ ਇੱਥੇ ਬਹੁਤ ਮੰਦਭਾਗੀ ਘਟਨਾ ਹੋਈ ਆ। ਇੱਕ ਤਾਂ ਜਿੱਥੇ ਅ, ਆਪਣਾ ਉਹ ਬੰਨ੍ਹ ਤੋੜਿਆ ਗਿਆ, ਉੱਥੇ ਹੀ ਸੱਤਾ ਧਿਰ ਜੋ ਕਿ ਆਮ ਆਦਮੀ ਪਾਰਟੀ ਇਹ ਗੱਲ ਕਹਿ ਕੇ ਆਈ ਸੀ ਕਿ ਸੱਥਾਂ 'ਚੋਂ ਸਰਕਾਰ ਚੱਲੂਗੀ ਤੇ ਆਮ ਘਰਾਂ ਦੇ ਲੋਕ ਜਿਹੜੇ ਹੈਗੇ ਆ ਉਹ ਅ, ਮੈਂਬਰ ਪਾਰਲੀਮੈਂਟ ਬਣਨਗੇ, ਵਿਧਾਇਕ ਬਣਨਗੇ। ਪਰ ਅੱਜ ਸਾਡੇ ਵੀਰ ਭੁੱਲਰ ਸਾਹਿਬ ਇੱਥੇ ਬੈਠੇ ਨੇ, ਇਹਨਾਂ ਦੀ ਇਹ ਸੱਤਾ ਧਿਰ ਦੇ ਜ਼ਿਲ੍ਹਾ ਪ੍ਰਧਾਨ ਨੇ ਇੱਥੋਂ ਜਲੰਧਰ ਦੇ। ਜਦੋਂ ਆਪਣੇ ਹੀ ਬੰਦਿਆਂ ਦੀ ਗੱਲ ਨਹੀਂ ਸੁਣੀ ਜਾਂਦੀ ਤੇ ਆਪਣੇ ਹੀ ਬੰਦਿਆਂ ਦੀਆਂ ਉਹ ਪੈਰਾਂ ਦੇ ਵਿੱਚ ਸੱਤਾ ਧਿਰ ਦੇ ਕੁਝ ਆਗੂਆਂ ਵੱਲੋਂ, ਸ਼ਰਾਰਤੀ ਅਨਸਰਾਂ ਵੱਲੋਂ ਜਾਂ ਵਿਰੋਧੀ ਧਿਰਾਂ ਵੱਲੋਂ ਲਾ ਲਈਏ ਜਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜਾ ਕੋਲੇ ਖੜੇ ਹੋ ਕੇ ਇਹ ਸਾਰਾ ਕੁਝ ਕਰਾਇਆ ਜਾਂਦਾ, ਇਹ ਬਹੁਤ ਹੀ ਨਿੰਦਣਯੋਗ ਹੈ। ਸੋ ਇਸ ਵੀਡੀਓ ਜਰੀਏ ਅਸੀਂ ਵੱਧ ਤੋਂ ਵੱਧ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਗਿੱਦੜਪਿੰਡੀ ਪੁਲ ਦੇ ਉੱਪਰ ਆਓ ਤਾਂ ਜੋ ਆਪਾਂ ਜਿਹੜੀ ਕਿਸਾਨਾਂ ਦੀ ਪੁੱਤਾਂ ਵਾਂਗ ਪਾਲੀ ਹੋਈ ਫਸਲ ਆ, ਉਹਨੂੰ ਆਪਾਂ ਬਚਾ ਸਕੀਏ ਤੇ ਜਿਹੜੇ ਇਹ ਸ਼ਰਾਰਤੀ ਅਨਸਰ ਆ, ਉਹਨਾਂ ਦੇ ਉੱਪਰ ਬਣਦੀ ਕਾਨੂੰਨੀ ਤੇ ਵਿਭਾਗੀ ਜਿਹੜੀ ਕਾਰਵਾਈ ਕਰਾ ਸਕੀਏ। ਵੱਧ ਤੋਂ ਵੱਧ ਸੰਗਤਾਂ ਇੱਥੇ ਪਹੁੰਚੋ ਜੀ। ਧੰਨਵਾਦ।